ਦੋਸਤੋ, Vickdeep Punjabi Vlogger ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮਿਨੀਐਪਲਸ ਦੇ ਪਿੰਡ। ਹੁਣ ਤੁਸੀਂ ਦੇਖ ਲਓ, ਸ਼ਹਿਰ ਨਾਲੋਂ ਕੋਈ ਘੱਟ ਨਹੀਂ ਤੇ ਰੋਡ ਕਿੰਨੀ ਕਲੀਅਰ, ਨੇਚਰਲ ਵਾਤਾਵਰਨ। ਘਰਾਂ ਦੇ ਅੱਗੇ ਦੇਖੋ ਜਿੱਦਾਂ ਘਾਹ ਬੀਜਿਆ, ਸਫਾਈ ਆ। ਚਲੋ ਪੱਤੇ ਤਾਂ ਵੱਖਰੀ ਗੱਲ ਆ, ਗਿਰਦੇ ਆ, ਇਹ ਘਰ ਵਾਲਿਆਂ ਦੀ ਰਿਸਪੌਂਸਿਬਿਲਟੀ ਆ ਇਹਨੂੰ ਸਫਾਈ ਕਰਨਾ, ਘਾਹ ਦੀ ਕਟਿੰਗ ਵੀ ਨਹੀਂ ਕਰਨੀ ਹੈ। ਤੇ ਆਪਣੇ ਪਿੰਡਾਂ ਦੇ ਹਿਸਾਬ ਦੇ ਕੰਪੈਰੀਟਿਵ ਦੇਖੋ, ਸ਼ਹਿਰਾਂ ਨਾਲੋਂ ਵੀ ਇਹ ਪਿੰਡ ਵਧੀਆ ਹੈ। ਤੇ ਘਰਾਂ ਦੇ ਬਾਹਰ ਹੀ ਗੱਡੀਆਂ ਇਹਨਾਂ ਦੀਆਂ ਖੜ੍ਹੀਆਂ, ਕੁਛ ਗੱਡੀਆਂ ਅੰਦਰ ਗੈਰੇਜ ਵਿੱਚ ਖੜ੍ਹੀਆਂ ਕਰਦੇ ਆ, ਜਿਨ੍ਹਾਂ ਕੋਲ ਜ਼ਿਆਦਾ ਆ ਫਿਰ ਬਾਹਰ ਵੀ ਖੜ੍ਹੀਆਂ ਰਹਿੰਦੀਆਂ। ਕੋਈ ਪ੍ਰੋਬਲਮ ਨਹੀਂ, ਕੋਈ ਟੈਨਸ਼ਨ ਨਹੀਂ ਕਿਸੇ ਨੂੰ। ਤੁਹਾਨੂੰ ਫਿਰ ਪਿੰਡ ਦੀ ਸੈਰ ਕਰਾ ਰਹੇ ਹਾਂ, ਦੇਖੀ ਜਾਓ ਆਲਾ ਦੁਆਲਾ, ਤੁਹਾਨੂੰ ਵਿਊ ਵੀ ਦਿਖਾਉਂਦੇ ਹਾਂ। ਆਹ ਦੇਖੋ ਕਿੰਨਾ ਵਧੀਆ ਵਿਊ। ਦੇਖੋ, City of Coon Rapid City ਉੱਦਾਂ ਹੀ ਲਿਖਿਆ ਆ, ਇਹ ਪਿੰਡ ਆ ਇਹ, ਇਹਨੂੰ ਵਿਲੇਜ ਕਿਹਾ ਜਾਂਦਾ। ਉੱਦਾਂ ਸਿਟੀ ਕਹਿ ਕੇ ਸ਼ਹਿਰ ਦੀ ਫੀਲਿੰਗ ਲੱਗੀ ਉਹ ਕਿ ਸ਼ਹਿਰ ਹੀ ਬਣਾਇਆ ਇੱਕ ਕਿਸਮ ਦਾ। ਆਹ ਦੇਖੋ, ਇੱਥੇ ਆਹ ਦਰਖਤ ਬਹੁਤ ਜ਼ਿਆਦਾ, ਇਹ ਕਹਿੰਦੇ ਵੀ ਜਦੋਂ ਸਨੋ ਪੈਂਦੀ ਹੈ ਨਾ ਫਿਰ ਬੜਾ ਨਜ਼ਾਰਾ ਦੇਖਣ ਵਾਲਾ ਆਉਂਦਾ, ਚਿੱਟਾ ਹੀ ਚਿੱਟਾ, ਨਾਲੇ ਇਹਦਾ ਡਿਜ਼ਾਈਨ। ਅੱਗੇ ਟੀਵੀ 'ਚ ਆਉਂਦਾ ਹੁੰਦਾ ਸੀਗਾ ਨਾ, ਜਦੋਂ ਪਿੰਡਾਂ ਦੀ ਸੈਰ ਕਰਾਉਂਦੇ ਹੁੰਦੇ ਸੀ DD1 ਵਾਲੇ, ਆ ਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ। ਹੁਣ ਆਪਾਂ ਤੁਹਾਨੂੰ ਮਿਨੀਐਪਲਸ ਦੇ ਇੱਕ ਪਿੰਡ ਦੀ ਨੁਹਾਰ ਦਿਖਾ ਰਹੇ ਹਾਂ। ਬੜਾ ਘਰਾਂ ਦੇ ਬਾਹਰ ਵੀ ਬੜੇ ਵਧੀਆ ਫੁੱਲ ਫੁੱਲ ਲਾ ਕੇ ਡੈਕੋਰੇਟ ਕੀਤਾ ਲੋਕਾਂ ਨੇ। ਤੇ ਆਹ ਦੇਖ ਲਓ, ਇਹ ਇਸ ਪਿੰਡ ਦਾ ਛੱਪੜ ਕਹਿ ਲਓ। ਇਹਦੇ ਵਿੱਚ ਪਾਣੀ ਨਹੀਂ ਪਰ ਗੰਦਾ ਜਾਂਦਾ। ਗੰਦਾ ਪਾਣੀ ਤਾਂ ਇਹਨਾਂ ਨੇ ਪਤਾ ਨਹੀਂ ਸੀਵਰੇਜ ਦਾ ਕਿੱਥੇ ਸੁੱਟਿਆ, ਇਹ ਕਿਸੇ ਨੂੰ ਵੀ ਨਹੀਂ ਪਤਾ। ਅੰਡਰਗਰਾਉਂਡ ਇਹ ਕਿਤੇ ਨੂੰ ਲੈ ਕੇ ਗਏ ਹੋ ਆ। ਇਹ ਮੀਂਹ ਦਾ ਪਾਣੀ ਹੈ। ਆਹ ਦੇਖੋ, ਇਹਦਾ ਓਵਰਫਲੋ ਹੋ ਜਾਵੇ ਬਾਰਿਸ਼ ਦੇ ਵਿੱਚ, ਉਹਦਾ ਵੀ ਆਊਟਲੈਟ ਪਰੇ ਰੱਖਿਆ ਹੈ ਦੂਸਰੀ ਸਾਈਡ ਤੇ।
ਹੁਣ ਅਸੀਂ ਸੈਰ ਕਰ ਰਹੇ ਹਾਂ, ਤੁਹਾਨੂੰ ਪਿੰਡ ਦਿਖਾ ਰਹੇ ਹਾਂ। ਤੇ ਗੋਰਾ ਕੋਈ ਹਲੇ ਟੱਕਰਿਆ ਨਹੀਂ, ਧੁੱਪ ਚੜ੍ਹ ਗਈ ਜ਼ਿਆਦਾ। ਉਹ ਇੱਕ ਤੁਰਿਆ ਜਾਂਦਾ, ਉਹ ਵਰਕਰ ਹੀ ਆ ਕਿਸੇ ਕੰਪਨੀ ਦਾ, ਤੇ ਨਹੀਂ ਤਾਂ ਰਸਤੇ 'ਚ ਮਿਲੇ ਹਾਏ ਕਹਿ ਕੇ ਲੰਘਦੇ ਆ ਉਹ। ਤੇ ਆਹ ਦੇਖੋ, ਆਹ ਸਾਈਡ ਆਹ ਦੇਖੋ, ਘਰ ਤਕਰੀਬਨ ਇੱਕੋ ਹੀ ਡਿਜ਼ਾਈਨ ਆ ਸਾਰਿਆਂ ਦੇ।
ਅੱਛਾ, ਰੋਟੀ ਖਾ ਲਈ? ਹੋਰ ਵਧੀਆ। ਕੌਣ ਕੌਣ ਆਇਆ? ਹੋਰ ਖਾ ਲਈ ਰੋਟੀ? ਹਲੇ ਖਾਣ ਲੱਗੇ ਆ। ਲੈ ਲਿਆ ਆਰਡਰ, ਲੈ ਲਿਆ।
ਆ ਇੱਥੇ ਕੋਈ ਨਾ ਇਹ ਅੰਡਰਗਰਾਉਂਡ ਪਾਈਪ ਪਾਉਂਦੇ ਆ ਛੋਟਾ ਜਿਹਾ। ਕੱਲ੍ਹ ਇੱਥੇ ਆਏ ਸੀਗੇ ਅਸੀਂ। ਇਹ ਵੈਸੇ ਆਹ ਆ ਪਾਈਪ, ਇੱਥੇ ਜਿਹੜੇ ਆਟੋਮੈਟਿਕ ਫਿਰ ਫੁਆਰੇ ਲਾਉਂਦੇ ਆ ਇਹਨੂੰ ਘਾਹ ਨੂੰ ਪਾਣੀ ਲਾਉਣ ਵਾਸਤੇ। ਤੇ ਰਾਤੀ ਅਸੀਂ ਇੱਕ ਇੱਥੇ ਦੇਖਿਆ ਸੀ, ਇੱਕ ਫੁਹਾਰਾ ਇੱਥੇ ਬਾਹਰ ਹੀ ਪਿਆ ਸੀ, ਕੰਮ ਤੋਂ ਟਾਈਮ ਹੋ ਗਿਆ ਹੋਣਾ, ਛੱਡ ਗਏ ਸੀ ਉਹ। ਤੇ ਹੁਣ ਦੇਖਦੇ ਆਂ ਵੀ ਹੈਗਾ ਕਿ ਲਾਤਾ ਮੇਰੇ ਖਿਆਲ 'ਚ। ਆਹ ਦੇਖੋ, ਆਹ ਜਿਹੜਾ ਪਾਈਪ ਹੈ ਨਾ, ਆਹ ਇੱਥੋਂ ਨਿਕਲਣਾ ਫੁਹਾਰਾ, ਫਿਰ ਆਟੋਮੈਟਿਕ ਚੱਲੂਗੇ ਬਾਅਦ 'ਚ। ਆਹ ਨੇ ਲਾਤੇ ਆ, ਉਹ ਮੁੰਡਾ ਜਿਹੜਾ ਲੱਗਾ ਨਾ ਉਹਨੇ ਲਾਤੇ ਆ।
ਗਾਡੀ ਚੱਲਾ ਹੈ।
ਆਹੀ ਸੀ, ਆਹ ਰਹਿ ਗਿਆ ਸੀਗਾ ਕੱਲ੍ਹ, ਇਹ ਹੁਣ ਮੁੰਡੇ ਨੇ ਫਿੱਟ ਕਰਤਾ।
ਅੱਜ ਵਿਹਲਾ ਸੈਰ ਕਰਨ ਅੱਜ ਪਹਿਲਾਂ ਉੱਠ ਗਿਆ ਸੀਗਾ, ਸੈਰ ਕਰਨ ਆਇਆ ਤੇ ਘੁੰਮਣ ਆਇਆ।
ਆਹ ਝੰਡੀਆਂ ਲਾਈਆਂ ਜਿੱਥੇ ਇੱਕ ਇਹਨੇ ਫੁਹਾਰਾ ਲਾਇਆ, ਨਿਸ਼ਾਨੀ ਲਾਈ ਆ ਉਹਦੇ ਹਿਸਾਬ ਨਾਲ। ਆਹ ਦੇਖੋ, ਆਹ ਸਾਰੇ ਇਹੀ ਸਿਸਟਮ ਲਾਇਆ ਉਹਨੇ ਆਟੋਮੈਟਿਕ।
ਹੋਰ ਵਧੀਆ।
ਇਹ ਫਿਰ ਇਹਨੂੰ ਕੋਈ ਚਲਾਇਆ ਕਰੂਗਾ, ਕੋਈ ਟਾਈਮ ਟਾਈਮ 'ਤੇ ਚਲਾਉਂਦੇ ਆ ਇਹ, ਫਿਰ ਸਾਰੇ ਘਾਹ ਨੂੰ ਪਾਣੀ ਲੱਗ ਜਾਣਾ ਆਟੋਮੈਟਿਕਲੀ। ਆਹ ਹੁਣ ਅਸੀਂ ਇੱਥੇ ਦੇ ਪਾਰਕ 'ਚ ਆਏ ਹਾਂ, ਪਰ ਅੱਜ ਸ਼ਨੀਵਾਰ ਦਾ ਦਿਨ ਆ।
ਆ ਲੈ ਕੇ ਵੀ ਕਰੂੰਗਾ ਜੀ ਜਵਾਬ।
ਆਹ ਘੁੰਮਦਿਆਂ ਵਾਸਤੇ ਜਿੱਦਾਂ ਆਪਣੇ ਪਿੰਡਾਂ 'ਚ ਲਾਈਆਂ ਹੁੰਦੀਆਂ ਚੇਅਰਾਂ ਬੈਠਣ ਲਈ, ਇੱਦਾਂ ਲਾਈਆਂ। ਤੇ ਸਾਈਡਾਂ 'ਤੇ ਘਰ ਆ। ਤੇ ਅੱਜ ਸ਼ਨੀਵਾਰ ਕਰਕੇ ਹੈ ਨਹੀਂ ਗੇ ਬੱਚੇ, ਤੇ ਸੰਡੇ ਨੂੰ ਹੁੰਦੇ ਆ ਇੱਥੇ ਖੇਡਣ ਆਉਂਦੇ ਆ। ਆਹ ਦੇਖ ਲਓ, ਬਸ ਇਸ ਤਰ੍ਹਾਂ ਦੇ ਹੁੰਦੇ ਘਰ ਇੱਥੇ, ਸਾਰੇ ਇੱਕੋ ਹੀ ਸ਼ਕਲ ਆ। ਕਈ ਡਬਲ ਡਬਲ ਆ, ਜੁੜੇ ਹੋ ਆਪਸ ਵਿੱਚ। ਸਿੰਗਲ ਸਟੋਰੀ ਵੀ ਹੈ, ਡਬਲ ਸਟੋਰੀ ਹੈ। ਇਹਨਾਂ ਦੇ ਬੇਸਮੈਂਟ ਇਹਨਾਂ ਦੇ ਹਰੇਕ 'ਚ ਹੁੰਦੀ ਹੈ, ਹਰ ਇੱਕ ਘਰ ਦੇ ਵਿੱਚ ਬੇਸਮੈਂਟ ਹੁੰਦੀ ਹੈ। ਬਾਕੀ ਆਪਣੇ ਵਿਊਜ਼ ਦਿਓ, ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਹੁਣ ਆਪਾਂ ਅਗਲੇ ਬਲੌਗ ਦੇ ਵਿੱਚ ਮਿਲਦੇ ਤੁਹਾਨੂੰ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।
ਹਾਂ, ਆਰਡਰ ਕਰ ਲਿਆ।